ਦੇਖੋ, ਅੱਜ ਆਪਾਂ ਸਾਰੇ ਜਾਣਦੇ ਹਾਂ ਕਿ ਕਾਰਪੋਰੇਸ਼ਨ ਦੇ ਇਲੈਕਸ਼ਨ ਜਿਹੜੇ ਨੇ ਹੋ ਰਹੇ ਨੇ ਔਰ ਉਹਦੇ ਅੱਜ ਕੈਂਡੀਡੇਟ ਨੇ ਜਿਹੜੇ ਨੇ ਫਾਈਲਾਂ ਆਪਣੀਆਂ ਆਪਣੇ ਭਰ ਰਹੇ ਨੇ ਔਰ ਵਾਰਡ ਨੰਬਰ 75 ਦੇ ਵਿੱਚੋਂ ਸਾਡੇ ਗੁਰਮੀਤ ਕੌਰ ਜੀ ਨੀਟੂ ਜੀ, ਸਾਡੇ ਜਿਹੜੇ ਕੌਂਸਲਰ ਸਨ ਪਹਿਲੋਂ, ਉਹਨਾਂ ਦੀ ਵਾਈਫ ਨੇ ਔਰ ਸਾਰੇ 15 ਦੇ 15 ਕਾਉਂਸਲਰ ਜਿਹੜੇ ਹੈਗੇ ਨੇ ਸਾਡੇ, ਜਿਨ੍ਹਾਂ ਨੇ ਟਿਕਟਾਂ ਭਰਨੀਆਂ ਨੇ, ਉਹ ਅੱਜ ਆਪਣੇ ਆਪਣੇ ਫਾਰਮ ਭਰ ਰਹੇ ਨੇ। ਮੈਂ ਸਾਰਿਆਂ ਨੂੰ ਪਹਿਲਾਂ ਤੇ ਅੱਜ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸਾਰੇ 95 ਵਾਰਡਾਂ ਦੇ ਵਿੱਚੋਂ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ ਨੇ, ਉਹਨਾਂ ਨੂੰ ਵਧਾਈ ਔਰ ਅਪੀਲ ਵੀ ਕਰਨੇ ਆ ਜਨਤਾ ਨੂੰ, ਆਪਣੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ ਵੀ ਸਾਰੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਸਪੋਰਟਰ ਨੇ, ਜਿਹੜੇ ਵੋਟਰ ਨੇ, ਉਹ ਸਪੋਰਟਰ ਸਾਰੇ ਇਕੱਠੇ ਹੋ ਕੇ ਅਸੀਂ ਚੁਣਾਵ ਲੜਾਂਗੇ, ਇੱਕ ਹੋ ਕੇ ਲੜਾਂਗੇ ਔਰ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਾਵਾਂਗੇ।
ਮੇਅਰ ਸਰ ਭਾਰਤੀ ਜਨਤਾ ਪਾਰਟੀ?
100% ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣੇਗਾ।
ਸਰ, ਸਰਕਾਰ ਨੇ ਪਹਿਲੇ ਹੀ ਆਲਰੇਡੀ ਜਿਹੜੇ ਇਲੈਕਸ਼ਨ
ਸਰਕਾਰ ਝੂਠੀ ਸਰਕਾਰ ਹੈ। ਸਾਰੇ ਲੋਕ ਜਾਣਦੇ ਨੇ ਵੀ ਇਹ ਜੋ ਇਹਨਾਂ ਦੀ ਕਰਨੀ ਔਰ ਕਥਨੀ 'ਚ ਜਿੰਨਾ ਫਰਕ ਹੈ, ਉਹ ਸਾਰੀ ਜਨਤਾ ਇਹਨਾਂ ਨੂੰ ਜਾਣ ਚੁੱਕੀ ਹੈ, ਜਨਤਾ ਇਹਨਾਂ ਨੂੰ ਪਹਿਚਾਣ ਚੁੱਕੀ ਹੈ। ਪਿੱਛੇ ਐਮਪੀ ਦੇ ਇਲੈਕਸ਼ਨਾਂ 'ਚ ਵੀ ਪਬਲਿਕ ਨੇ ਇਹਨਾਂ ਨੂੰ ਜਵਾਬ ਦਿੱਤਾ ਹੈ ਤੇ ਹੁਣ ਵੀ ਤੁਹਾਡੇ ਸਾਹਮਣੇ ਆਏਗਾ, ਕੌਂਸਲਰ ਦੇ ਵਿੱਚ ਵੀ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਕੇ ਇਹਨਾਂ ਨੂੰ ਲੋਕੀ ਘਰ ਬਿਠਾਉਣਗੇ।
ਸਰ, ਜਿਹੜਾ ਹਜ਼ਾਰ ਹਜ਼ਾਰ ਮਹਿਲਾ ਨੂੰ ਵਾਅਦਾ ਕੀਤਾ ਸੀ, ਉਹ ਪੂਰੇ ਨਹੀਂ ਹੋਏ, ਜਾਂ 2500 ਪੈਨਸ਼ਨ ਲਗਾ ਲਓ।
ਦੇਖੋ, ਇਹ ਮੈਂ ਤੁਹਾਨੂੰ ਕਹਿ ਰਿਹਾ ਵੀ ਝੂਠ ਬੋਲ ਕੇ ਸਰਕਾਰ ਬਣੀ ਸੀ, ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣੀ ਸੀ ਔਰ ਜਿਹੜਾ ਇਹਨਾਂ ਨੇ ਗੁੰਮਰਾਹ ਕੀਤਾ ਸੀ ਲੋਕਾਂ ਨੂੰ, ਅੱਜ ਮੇਰੀਆਂ ਭੈਣਾਂ ਨੂੰ ਕਿਹਾ ਹਜ਼ਾਰ ਹਜ਼ਾਰ ਰੁਪਏ ਦੇ ਦਿਆਂਗੇ, ਹੋਰ ਵੀ ਪੈਨਸ਼ਨਾਂ ਵਾਸਤੇ ਕਿਹਾ ਔਰ ਉਲਟਾ ਸਗੋਂ ਜਿਹੜੀ ਪੈਨਸ਼ਨਾਂ ਪਹਿਲਾਂ ਮਿਲ ਰਹੀਆਂ ਸੀ ਉਹ ਬੰਦ ਕਰਤੀਆਂ, ਰਾਸ਼ਨ ਮਿਲ ਰਿਹਾ ਸੀ ਉਹ ਬੰਦ ਕਰਤੇ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਰਾਸ਼ਨ ਭੇਜ ਰਹੇ ਸੀ, ਉਹ ਵੀ ਇਹਨਾਂ ਨੇ ਜਿਹੜਾ ਵੇ ਘਪਲੇ ਕੀਤੇ ਨੇ, ਉਹਦੀ ਵੀ ਅਸੀਂ ਇਹਦੀ ਚੀਜ਼ ਦੀ ਜਾਂਚ ਕਰਾਵਾਂਗੇ।
ਤੇ ਸਰ, ਕਿਸ ਤਰ੍ਹਾਂ ਵੋਟਰਾਂ ਨੂੰ ਅਪੀਲ ਕਰੋਗੇ ਤੁਸੀਂ?
ਮੈਂ ਦੇਖੋ, ਲੁਧਿਆਣਾ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ, ਆਪਣੀਆਂ ਭੈਣਾਂ ਨੂੰ, ਆਪਣੇ ਵੀਰਾਂ ਨੂੰ, ਆਓ ਅਸੀਂ ਉਸ ਜਿਹੜੇ ਕੰਮ ਕਰਨ ਵਾਲੇ ਲੋਕ ਨੇ। ਅੱਜ ਦੇਸ਼ ਦੇ ਵਿੱਚ ਦੇਖੋ, ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਨੇ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਵੀ ਸਟੇਟ ਦੇ ਵਿੱਚ ਸਰਕਾਰ ਹੈ, ਉਹ ਸਰਕਾਰ ਡਿਵੈਲਪਮੈਂਟ ਦੇਖੋ ਕਿੰਨੀ ਹੋਈ ਹੈ। ਅੱਜ ਦੇਸ਼ ਦੇ ਵਿੱਚ ਡਿਵੈਲਪਮੈਂਟ ਕਿੰਨੀ ਹੈ। ਜੇ ਅਸੀਂ ਪੰਜਾਬ ਨੂੰ ਵੀ ਖੁਸ਼ਹਾਲ ਕਰਨਾ ਚਾਹੁੰਦੇ ਹਾਂ, ਪੰਜਾਬ ਦੀ ਤਰੱਕੀ ਚਾਹੁੰਦੇ ਹਾਂ, ਤੇ ਆਓ ਅਸੀਂ ਸਾਰੇ ਮਿਲ ਕੇ ਭਾਰਤੀ ਜਨਤਾ ਪਾਰਟੀ ਦੇ ਇੱਕ ਇੱਕ ਵਰਕਰ ਨੂੰ ਜਿਤਾ ਕੇ ਔਰ ਭਾਰਤੀ ਜਨਤਾ ਪਾਰਟੀ ਦਾ ਮੇਅਰ ਬਣਾ ਕੇ ਜਿਹੜਾ ਵੇ ਜਿਹੜੀ ਸਾਡੇ ਲੁਧਿਆਣੇ ਦੀ ਜਿਹੜੇ ਅਸੀਂ ਉਹ ਸੇਵਾ ਕਰ
ਮੇਰਾ ਨਾਮ ਗੁਰਮੀਤ ਕੌਰ ਨੀਟੂ ਹੈ, ਵਾਰਡ ਨੰਬਰ 75 ਦੇ।
ਅੱਜ ਪਾਰਟੀ ਵੱਲੋਂ ਮੌਕਾ ਮਿਲਿਆ ਤੁਹਾਨੂੰ, ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਅੱਜ?
ਪਾਰਟੀ ਨੇ ਦਿੱਤਾ ਹੈਗਾ ਤੇ ਪਾਰਟੀ ਦਾ ਮਾਨ ਵੀ ਰੱਖਣਾ ਹੈਗਾ, ਮਾਨ ਦਾ ਸਨਮਾਨ ਵੀ ਕਰਨਾ। ਲੇਡੀਜ਼, ਜੈਂਟਸ ਸਾਰਿਆਂ ਨਾਲ ਮਿਲ ਕੇ, ਭੈਣ ਭਰਾਵਾਂ ਨਾਲ ਅਸੀਂ ਸਾਰੇ ਇਲਾਕੇ ਨੂੰ ਦੇਖਣਾ। ਜਿਹੜਾ ਹੋਇਆ ਨਹੀਂ ਕੰਮ, ਉਹਨੂੰ ਅਸੀਂ ਪੂਰਾ ਕਰਾਵਾਂਗੇ, ਚਾਹੇ ਸੜਕ ਹੋਵੇ, ਚਾਹੇ ਗਲੀ ਹੋਵੇ, ਚਾਹੇ ਆਪਣਾ ਸੀਵਰੇਜ ਦਾ ਹੋਵੇ ਕੰਮ, ਉਹ ਅਸੀਂ ਸਾਰਾ ਕਰਾਂਗੇ।
ਇਲਾਕੇ ਦੇ ਵਿੱਚ ਅੱਗੇ ਵੀ ਚੌਥੀ ਵਾਰ ਤੁਹਾਨੂੰ ਮੌਕਾ ਮਿਲਿਆ ਇਸ ਵਾਰ।
ਹਾਂਜੀ।
ਲੋਕਾਂ ਵੱਲੋਂ ਕਿੱਦਾਂ ਦਾ ਮਾਹੌਲ ਹੈ ਦੇਖਣ ਨੂੰ ਮਿਲਿਆ?
ਬਹੁਤ ਅੱਛਾ ਮਾਹੌਲ ਹੈ। ਜਿਸ ਤਰ੍ਹਾਂ ਪਹਿਲਾਂ ਮਿਲਦਾ ਸੀ, ਉਸ ਤੋਂ ਜ਼ਿਆਦਾ ਮਿਲ ਰਿਹਾ ਹੈ।
ਵਿਕਾਸ ਦੇ ਕੰਮ ਹੋਰ ਵਧੀਆ ਹੋਊਗੇ ਇਲਾਕੇ ਦੇ?
ਉਸ ਤੋਂ ਵਧੀਆ ਹੋਰ ਹੋਏਗਾ ਜੀ, ਕਿਉਂਕਿ ਵਿਕਾਸ ਦਾ ਕੰਮ ਤਾਂ ਹੋਏਗਾ ਕਿਉਂਕਿ ਆਪਾਂ ਇੱਥੇ ਦੇ ਮੇਅਰ ਵੀ ਆਪਣਾ ਹੀ ਬਣਾਵਾਂਗੇ।
ਕੀ ਲੋਕਾਂ ਨੂੰ ਅਪੀਲ, ਕੀ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਵੋਟਰਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜੋ ਬੰਦਾ ਕੰਮ ਕਰ ਰਿਹਾ ਹੈ, ਜੋ ਕੰਮ ਦਾ ਦੇਖਭਾਲ ਕਰੇ, ਉਹਨੂੰ ਜਿਤਾਓ।
ਅੱਜ ਅਸੀਂ ਵਾਰਡ ਨੰਬਰ 75 ਤੋਂ ਜਿਹੜੀ ਸ਼੍ਰੀਮਤੀ ਗੁਰਮੀਤ ਕੌਰ ਮੇਰੀ ਧਰਮ ਪਤਨੀ ਆ, ਉਹਨਾਂ ਨੂੰ ਟਿਕਟ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੇ ਦਿੱਤੀ ਆ। ਸ਼੍ਰੀ ਗੁਰਦੇਵ ਸ਼ਰਮਾ ਦੇਬੀ, ਜਿਹੜੇ ਹਲਕਾ ਸੈਂਟਰ ਦੇ ਐਮਐਲਏ ਆ, ਸਾਡੇ ਨਾਲ ਕਾਗਜ਼ ਭਰਾਉਣ ਵਾਸਤੇ ਆਏ ਆ। ਸਭ ਤੋਂ ਪਹਿਲੇ ਤਾਂ ਮੈਂ ਉਹਨਾਂ ਦਾ ਬੜਾ ਧੰਨਵਾਦ ਕਰਦਾ ਕਿ ਬੀਜੇਪੀ ਨੇ ਜਿਹੜਾ ਪੰਜਵੀਂ ਵਾਰ ਭਰੋਸਾ ਕੀਤਾ ਸਾਡੇ ਤੋਂ, ਤੇ ਅਸੀਂ ਉਸ ਗੱਲ 'ਤੇ ਪੂਰੇ ਖਰੇ ਉਤਰਾਂਗੇ ਤੇ ਇਹ ਜਿਹੜੀ ਜਿੱਤ ਕੇ ਸੀਟ ਜਿਹੜੀ ਹੈ, ਇਹ ਭਾਰਤੀ ਜਨਤਾ ਪਾਰਟੀ ਝੋਲੀ ਦੇ ਵਿੱਚ ਪਾਵਾਂਗੇ। ਮੁੱਦੇ ਬਹੁਤ ਹੈ, ਉਹਨਾਂ ਮੁੱਦਿਆਂ ਨੂੰ ਅਸੀਂ ਪਬਲਿਕ 'ਚ ਲੈ ਕੇ ਜਾਵਾਂਗੇ। ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀਆਂ ਜਿਹੜੀਆਂ ਉਪਲਬਧੀਆਂ ਨੇ, ਉਹ ਲੋਕਾਂ ਦੇ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਜਿਹੜੀ ਇਹ ਪੰਜਾਬ ਸਰਕਾਰ ਹੈ, ਲੋਕਾਂ ਨਾਲ ਬੜੇ ਝੂਠੇ ਵਾਅਦੇ ਕੀਤੇ ਆ। ਇਹਨਾਂ ਨੇ ਬਹੁਤ ਕੁਛ ਕਿਹਾ ਸੀ ਕਿ ਅਸੀਂ 24 ਘੰਟੇ 'ਚ ਨਸ਼ਾ ਖਤਮ ਕਰ ਦਿਆਂਗੇ, ਗੈਂਗਸਟਰਵਾਦ ਖਤਮ ਕਰ ਦਿਆਂਗੇ, ਭੈਣਾਂ ਨੂੰ ਜਿਹੜਾ 1-1 ਹਜ਼ਾਰ ਰੁਪਈਆ ਅਸੀਂ ਦਿਆਂਗੇ, ਤੇ ਇਹਨਾਂ ਦੇ ਵਿੱਚੋਂ ਕੋਈ ਵੀ ਵਾਅਦਾ ਇਹੋ ਜਿਹਾ ਪੂਰਾ ਨਹੀਂ ਹੋਇਆ। ਇਹਨਾਂ ਨੇ ਕਿਹਾ ਸੀ ਕਿ ਡਿਵੈਲਪਮੈਂਟ ਜਿਹੜੀ ਆ ਅਸੀਂ ਇਹੋ ਜਿਹੀ ਕਰਾਵਾਂਗੇ ਕਿ ਜਿਹੜੀ ਡਿਵੈਲਪਮੈਂਟ ਬਾਹਰਲੇ ਮੁਲਕਾਂ 'ਚ ਦੁਬਈ ਵਰਗੇ ਇਲਾਕਿਆਂ ਦੇ ਵਿੱਚ ਡਿਵੈਲਪਮੈਂਟ ਹੁੰਦੀ ਆ, ਤੇ ਮੈਂ ਤਾਂ ਸਮਝਦਾ ਕੋਈ ਇਹੋ ਜਿਹੀ 3 ਸਾਲ ਦੇ ਵਿੱਚ ਕੋਈ ਡਿਵੈਲਪਮੈਂਟ ਨਹੀਂ ਹੋਈ। ਜਿਹੜੇ ਸਾਡੇ ਰੁਕੇ ਹੋਏ ਕੰਮ ਸੀਗੇ, ਪਾਸ ਕੀਤੇ ਹੋਏ ਕੰਮ, ਜਿਨ੍ਹਾਂ ਨੂੰ ਕੈਂਸਲ ਕਰਾ ਦਿੱਤਾ, ਪਰ ਉਹਨਾਂ ਨੂੰ ਇਹਨਾਂ ਨੇ ਕਰਵਾਇਆ ਨਹੀਂ। ਜੇ ਤਾਂ ਕਰਵਾ ਦਿੰਦੇ ਤਾਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ, ਪਰ ਇਹਨਾਂ ਨੇ ਕੰਮ ਉਹ ਕਰਵਾਏ ਨਹੀਂ ਗਏ। ਉਹ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਲੈ ਕੇ ਜਾਵਾਂਗੇ, ਇਹ ਗੱਲਾਂ ਜਿਹੜੀਆਂ ਨੇ ਘਰ ਘਰ ਪਹੁੰਚਾਵਾਂਗੇ। ਦੇਖੋ, ਆਟਾ ਦਾਲ ਜਿਹੜੀ ਸਕੀਮ ਜਿਹੜੀ ਹੈ, ਉਹ ਇਹਨਾਂ ਨੇ ਬੰਦ ਕਰ ਦਿੱਤੀ। ਇਹ ਫਰੀ ਕਣਕ ਜਿਹੜੀ ਆ, ਇਹ ਸ਼੍ਰੀ ਨਰਿੰਦਰ ਮੋਦੀ ਜੀ ਵੱਲੋਂ ਆਉਂਦੀ ਆ। ਇਹ ਸਾਰੀਆਂ ਗੱਲਾਂ ਲੋਕਾਂ ਦੇ ਅੱਗੇ ਰੱਖਾਂਗੇ ਕਿ ਇਸ ਪਾਰਟੀ ਨੇ ਕੀਤਾ ਕੀ ਆ। ਔਰ ਜਿਹੜੀ ਸਫਾਈ ਵਿਵਸਥਾ ਜਿਹੜੀ ਬੁਰੀ ਤਰ੍ਹਾਂ ਫੇਲ ਹੋ ਗਈ, ਸੀਵਰੇਜ ਸਿਸਟਮ ਇਹਨਾਂ ਨੇ ਫੇਲ ਕਰ ਦਿੱਤਾ, ਕੂੜਾ ਜਿਹੜਾ ਥਾਂ ਥਾਂ ਦੇ ਉੱਤੇ ਪਿਆ ਰਹਿੰਦਾ, ਤੇ ਮੈਂ ਸਮਝਦਾ ਕਿ ਇਹਦੇ ਬਾਰੇ ਜਨਤਾ ਆਪ ਖੁਦ ਜਾਣਦੀ ਆ। ਅਸੀਂ ਸਾਰੇ ਸਮਾਜਾਂ ਨੂੰ ਨਾਲ ਲੈ ਕੇ ਚੱਲਾਂਗੇ। ਸਾਡੇ ਇਲਾਕੇ 'ਚ ਜਿੰਨੇ ਵੀ ਸਮਾਜ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ, ਉਹ ਸਾਡਾ ਨਾਲ ਮੋਢੇ ਨਾਲ ਮੋਢਾ ਲਗਾ ਕੇ ਚੱਲਦੇ ਆ, ਤੇ ਭੈਣਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਹੈ। ਤੇ ਅੱਜ ਅਸੀਂ ਕਾਗਜ਼ ਦਾਖਲ ਕਰਨ ਵਾਸਤੇ ਇੱਥੇ ਆਏ ਹਾਂ ਤੇ ਅਸੀਂ ਕਾਗਜ਼ ਜਿਹੜੇ ਆ ਉਹ ਦਾਖਲ ਕਰਾਏ ਆ, ਤੇ ਜਿਹੜੀ ਜਿੱਤ ਹੈ, ਹੈ ਤਾਂ ਪਰਮਾਤਮਾ ਦੇ ਹੱਥ 'ਚ ਹੈ, ਪਰ ਅਸੀਂ ਮਿਹਨਤ ਕਰਕੇ ਰੰਗ ਲਿਆਵਾਂਗੇ ਕਿ ਹਰ ਤਰ੍ਹਾਂ ਜਿੰਨੀ ਵੀ ਲੀਡ ਸਾਡੀ ਆਉਂਦੀ ਰਹੀ ਆ, ਉਸ ਨੂੰ ਹੋਰ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਲੀਡ ਨੂੰ ਜਿਹੜੀ ਆ ਬਰਕਰਾਰ ਰੱਖਾਂਗੇ। ਅੱਜ ਦੇ ਇਸ ਮੌਕੇ ਦੇ ਉੱਪਰ ਸਾਡੇ ਭਾਰਤੀ ਜਨਤਾ ਪਾਰਟੀ ਦੇ ਸਾਰੇ ਹੀ, ਚਾਹੇ ਮੰਡਲ ਪ੍ਰਧਾਨ ਜੀ ਨੇ, ਵਾਈਸ ਪ੍ਰਧਾਨ ਹੈ, ਸਾਡੇ ਜ਼ਿਲ੍ਹੇ ਦੀ ਟੀਮ ਬੈਠੀ ਹੈ, ਸਾਡੇ ਨਾਲ ਜਿੰਨੇ ਵੀ ਹੈਗੇ ਆ ਮੰਡਲ ਲੈਵਲ ਦੇ, ਜ਼ਿਲ੍ਹਾ ਲੈਵਲ ਦੇ ਜਿਹੜੇ ਆਏ ਆ ਸਾਰੇ, ਮੈਂ ਉਹਨਾਂ ਸਾਰਿਆਂ ਦਾ ਇੱਥੇ ਮੇਰੇ ਨਾਲ ਮੋਢੇ ਨਾਲ ਮੋਢਾ ਲਗਾਉਣ 'ਤੇ ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਹਾਈ ਕਮਾਂਡ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਸਾਡੇ 'ਤੇ ਭਰੋਸਾ ਕੀਤਾ, ਤੇ ਅਸੀਂ ਵੀ ਜਿਹੜੀ ਸੀਟ ਜਿੱਤ ਕੇ ਉਹਨਾਂ ਦੀ ਝੋਲੀ ਦੇ ਵਿੱਚ ਪਾਵਾਂਗੇ।